ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ ਸੋਨੂੰ ਸੂਦ ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ ਸੋਨੂੰ ਸੂਦ ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ ਸੋਨੂੰ ਸੂਦ ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ ਸੋਨੂੰ ਸੂਦ ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ ਸੋਨੂੰ ਸੂਦ ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ ਸੋਨੂੰ ਸੂਦ ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ ਸੋਨੂੰ ਸੂਦ ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ ਸੋਨੂੰ ਸੂਦ ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ ਸੋਨੂੰ ਸੂਦ ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ ਸੋਨੂੰ ਸੂਦ ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ ਸੋਨੂੰ ਸੂਦ ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ ਸੋਨੂੰ ਸੂਦ ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ ਸੋਨੂੰ ਸੂਦ ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ ਸੋਨੂੰ ਸੂਦ ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ ਸੋਨੂੰ ਸੂਦ ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ ਸੋਨੂੰ ਸੂਦ ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ ਸੋਨੂੰ ਸੂਦ ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ ਸੋਨੂੰ ਸੂਦ ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ, ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫਿਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ, ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫਿਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ, ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫਿਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ, ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫਿਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ, ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫਿਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ, ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫਿਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ, ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਹੈ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫਿਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ, ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਹੈ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫਿਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ, ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਹੈ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫਿਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ Sonu Sood ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ ਤਾਂ ਕਿ ਉਹ ਇਹਨਾਂ ਦੀ ਮਦਦ ਕਰ ਸਕਣ, ਇਹਨਾਂ ਨੂੰ ਬੈਲ ਪ੍ਰੋਵਾਈਡ ਕਰ ਸਕਣ। ਤਾਂ ਕਹਿੰਦੇ ਨੇ ਹਮੇਸ਼ਾ ਹੀ ਪੰਜਾਬੀ ਆਫਤ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੇ ਨੇ, ਚਾਹੇ ਫਿਰ ਉਹ ਐਸਪੀ ਸਿੰਘ ਓਬਰਾਏ ਦੀ ਗੱਲ ਹੋਵੇ, ਚਾਹੇ ਖਾਲਸਾ ਏਡ ਦੀ ਗੱਲ ਹੋਵੇ, ਚਾਹੇ ਫੇਰ ਹੁਣ Sonu Sood ਦੀ ਗੱਲ ਹੋਵੇ, ਜੋ ਕਿ ਪਹਿਲਾਂ ਵੀ ਬਹੁਤ ਵਾਰ ਅਜਿਹੇ ਨੀਡੀ ਲੋਕਾਂ ਦੀ ਮਦਦ ਕਰ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੈ, ਲੇਕਿਨ ਪੰਜਾਬੀਆਂ ਦੀ ਜ਼ਰੂਰ ਹਮੇਸ਼ਾ ਅਜਿਹੇ ਲੋਕਾਂ ਦੇ ਲਈ ਮਦਦ ਸਭ ਤੋਂ ਪਹਿਲਾਂ ਆਉਂਦੀ ਹੈ, ਜੋ Sonu Sood ਨੇ ਕਰ ਦਿਖਾਇਆ ਹੈ। ਮਹਾਰਾਸ਼ਟਰ ਦੇ ਪਚੱਤਰ ਸਾਲਾ ਬਜ਼ੁਰਗ ਜੋੜੇ ਦੀ ਵੀਡੀਓ ਨੇ ਹਰੇਕ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਇੱਕ ਬਜ਼ੁਰਗ ਜੋੜਾ ਕਿਸ ਤਰੀਕੇ ਨਾਲ ਹੱਲ ਵਾਹ ਰਿਹਾ, ਜੋ ਕੰਮ ਇੱਕ ਬੈਲ ਨੂੰ ਕਰਨਾ ਚਾਹੀਦਾ ਹੈ। ਇਸ ਉਮਰ ਦੇ ਵਿੱਚ ਬੱਚੇ ਤੱਤੀ ਵਾਹ ਨਹੀਂ ਆਪਣੇ ਮਾਪਿਆਂ ਨੂੰ ਲੱਗਣ ਦਿੰਦੇ, ਪਰ ਇਹ ਭਖਦੀ ਗਰਮੀ ਦੇ ਵਿੱਚ ਬਜ਼ੁਰਗ ਜੋੜਾ ਖੇਤਾਂ ਨੂੰ ਵਾਹ ਰਿਹਾ, ਉਹ ਵੀ ਹਲ ਦੇ ਨਾਲ ਬਿਨਾਂ ਬੈਲ ਤੋਂ। ਤਾਂ ਹਮੇਸ਼ਾ ਹੀ ਕਹਿੰਦੇ ਨੇ ਨਾ ਕਿ ਰੱਬ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜ ਦਿੰਦਾ ਹੈ। ਤਾਂ ਮਸ਼ਹੂਰ ਅਦਾਕਾਰ ਸੋਨੂੰ ਸੂਦ ਨੇ ਆਪਣਾ ਮਦਦ ਦੇ ਲਈ ਹੱਥ ਵਧਾਉਂਦੇ ਕਿਹਾ ਹੈ ਕਿ ਇਸ ਬਜ਼ੁਰਗ ਜੋੜੇ ਦਾ ਨੰਬਰ ਉਹਨਾਂ ਨੂੰ ਦਿਓ।